ਨਸ਼ਾ ਤਸਕਰਾਂ ਤੇ ਢਿੱਲੀ ਕਾਰਗੁਜ਼ਾਰੀ ਦੇ ਮਾਮਲੇ ਦੇ ਵਿੱਚ ਥਾਣਾ ਸਿਵਲ ਲਾਈਨ ਦੇ ਐਸਐਚਓ ਅਤੇ ਐਡੀਸ਼ਨਲ ਐਸਐਚਓ ਨੂੰ ਕੀਤਾ ਗਿਆ ਸਸਪੈਂਡ, ਕੀਤੇ ਗਏ ਲਾਈਨ ਹਾਜ਼ਰ। ਬਠਿੰਡਾ ਦੇ ਐਸਐਸਪੀ ਨੇ ਕੀਤੀ ਕਾਰਵਾਈ। ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਧੋਬੀਆਣਾ ਬਸਤੀ ਦੇ ਵਿੱਚੋਂ ਕੁਝ ਲੋਕਾਂ ਵੱਲੋਂ ਨਸ਼ਾ ਤਸਕਰਾਂ ਦੇ ਮਾਮਲੇ ਦੇ ਵਿੱਚ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਗਿਆ ਸੀ, ਲੇਕਿਨ ਪੁਲਿਸ ਵੱਲੋਂ ਜਿਹੜੀ ਹੈ ਉਹ ਆਪਣਾ ਕਾਰਵਾਈ ਸਹੀ ਢੰਗ ਦੇ ਨਾਲ ਨਹੀਂ ਕੀਤੀ ਗਈ। ਇਸ ਤਰ੍ਹਾਂ ਦੀ ਢਿੱਲੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਬਠਿੰਡਾ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ, ਜਿਸ ਦੇ ਵਿੱਚ ਥਾਣਾ ਸਿਵਲ ਲਾਈਨ ਦੇ ਐਸਐਚਓ ਰਵਿੰਦਰ ਸਿੰਘ ਅਤੇ ਐਡੀਸ਼ਨਲ ਐਸਐਚਓ ਬੇਅੰਤ ਸਿੰਘ ਨੂੰ ਸਸਪੈਂਡ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਹਨ ਕਿ ਕਿਸੇ ਵੀ ਵਿਅਕਤੀ ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ। ਅਤੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲ ਨੂੰ ਧੋਬੀਆਣਾ ਬਸਤੀ ਦੇ ਕੁਝ ਲੋਕਾਂ ਵੱਲੋਂ ਲਗਾਤਾਰ ਸ਼ਿਕਾਇਤ ਕੀਤੀ ਜਾ ਰਹੀ ਸੀ, ਲੇਕਿਨ ਐਸਐਚਓ ਵੱਲੋਂ ਜਾਂ ਐਡੀਸ਼ਨਲ ਐਸਐਚਓ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਤਾਂ ਉਹਨਾਂ ਵੱਲੋਂ ਬਠਿੰਡਾ ਦੇ ਐਸਐਸਪੀ ਨੂੰ ਇਸ ਸੰਬੰਧੀ ਪਹੁੰਚ ਕੀਤੀ ਗਈ ਅਤੇ ਉਸ ਤੋਂ ਬਾਅਦ ਇਸ ਦੀ ਸਾਰੀ ਇਨਕੁਆਇਰੀ ਹੋਈ। ਇਨਕੁਆਇਰੀ ਹੋਣ ਤੋਂ ਬਾਅਦ ਜਿਹੜਾ ਐਸਐਚਓ ਅਤੇ ਐਡੀਸ਼ਨਲ ਐਸਐਚਓ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਇਸ ਨੂੰ ਦਿਖਾ ਰਹੇ ਹਾਂ, ਇਹ ਇੱਕ ਐਸਐਚਓ ਰਵਿੰਦਰ ਸਿੰਘ ਅਤੇ ਐਡੀਸ਼ਨਲ ਐਸਐਚਓ ਬੇਅੰਤ ਸਿੰਘ ਦੀ ਇਹ ਇਹ ਸਾਰੀਆਂ ਤਸਵੀਰਾਂ, ਜਿੱਥੇ ਨਸ਼ਾ ਤਸਕਰਾਂ ਤੇ ਢਿੱਲੀ ਆਪਣਾ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇਹਨਾਂ ਦੋਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਬਠਿੰਡਾ ਪੁਲਿਸ ਵੱਲੋਂ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਨਾਲ ਸੀਨੀਅਰ ਅਫਸਰਾਂ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਵਿਅਕਤੀ ਅ- ਅਗਰ ਨਸ਼ੇ ਦੇ ਮਾਮਲੇ ਦੇ ਵਿੱਚ ਕੋਈ ਵੀ ਆਪਣਾ ਇਸ ਤਰ੍ਹਾਂ ਦੀ ਅਮ, ਜੇ ਆਪਾਂ ਢਿੱਲੀ ਕਰ ਅਮ, ਵੀ ਆਪਾਂ ਕਾਰਗੁਜ਼ਾਰੀ ਕਰੇਗਾ ਤਾਂ ਉਸ ਤੇ ਵੀ ਇਸ ਤਰ੍ਹਾਂ ਦੀ ਆਪਣਾ ਕਾਰਵਾਈ ਹੋ ਸਕਦੀ ਹੈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਪੁਲਿਸ ਦੇ ਸੀਨੀਅਰ ਅਧਿਕਾਰੀ ਜਗਦੀਸ਼ ਕੁਮਾਰ।
ਚਾਹੋਗੇ ਉਹ ਮੁਲਾਜ਼ਮ ਆਏ ਕਾਰਵਾਈ ਕੀਤੀ।
ਇਹ ਜੋ ਕਾਰਵਾਈ ਕੀਤੀ ਗਈ ਹੈ, ਇਹ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਜੋ ਸਖਤ ਹਦਾਇਤਾਂ ਪਹਿਲਾਂ ਤੋਂ ਜਾਰੀ ਹੋਈਆਂ ਹੈ, ਜੋ ਨਸ਼ੇ ਵੇਚਦੇ ਕਰਦੇ ਹੈਗੇ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਇਹ ਧੋਬੀਆਣਾ ਬਸਤੀ ਦੇ ਅੰਦਰ ਸ਼ਿਕਾਇਤ ਮਿਲ ਰਹੀ ਸੀ ਪਬਲਿਕ ਵੱਲੋਂ, ਬਾਰ-ਬਾਰ ਸ਼ਿਕਾਇਤਾਂ ਮਿਲ ਰਹੀ ਸੀ, ਜਿਹਦੀ ਪੜਤਾਲ ਕਰਵਾਈ ਗਈ ਤਾਂ ਉਹ ਸ਼ਿਕਾਇਤਾਂ ਜਿਹੜੀ ਸੀ ਇਹ ਸਹੀ ਪਾਈ ਗਈ ਸੀ। ਤੇ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਿਹੜਾ ਹੈਗਾ ਇੰਸਪੈਕਟਰ ਰਵਿੰਦਰ ਕੁਮਾਰ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਨਾਲ ਹੀ ਸਹਾਇਕ ਜੋ ਮੁਖੀ ਹੈਗਾ ਥਾਣੇ ਦਾ ਬੇਅੰਤ ਸਿੰਘ ਸਬ ਇੰਸਪੈਕਟਰ, ਉਹਨਾਂ ਨੂੰ ਵੀ ਐਸਐਸਪੀ ਸਾਹਿਬ ਨੇ ਮੁਅੱਤਲ ਕਰ ਦਿੱਤਾ।
ਸਰ, ਕਿਸ ਤਰ੍ਹਾਂ ਦੀ ਸ਼ਿਕਾਇਤਾਂ?
ਸ਼ਿਕਾਇਤਾਂ ਇੱਥੇ ਉਹੀ ਸ਼ਿਕਾਇਤਾਂ ਆ ਰਹੀਆਂ ਸੀ ਵੀ ਇੱਥੇ ਨਸ਼ਾ ਵਿਕ ਰਿਹਾ ਹੈ, ਲੇਕਿਨ ਉਹਤੇ ਕਾਰਵਾਈ ਜਿਹੜੀ ਹੈਗੀ ਢਿੱਲੀ ਸੀਗੀ।
ਬਾਕੀ ਥਾਣਿਆਂ 'ਚ ਕਾਰਵਾਈ ਹੈਗੀ ਜਿਹੜੀ ਪ੍ਰੋਪਰ ਚੱਲ ਰਹੀ ਹੈਗੀ। ਜੋ ਵੀ ਅਗਰ ਕੋਈ ਇਹੋ ਜਿਹੀ ਕੋਤਾਹੀ ਵਰਤੂਗਾ ਅੱਗੇ ਤੋਂ, ਤਾਂ ਉਹਦੇ ਖਿਲਾਫ ਵੀ ਇਹੀ ਐਕਸ਼ਨ, ਸਖਤ ਐਕਸ਼ਨ ਲਿੱਤੇ ਜਾਣਗੇ।
ਸਰ, ਲਾਪਰਵਾਹੀ ਵਰਤੀ ਗਈ ਜਾਂ ਕੋਈ ਇਨਵੋਲਵਮੈਂਟ ਵਿੱਚ ਪਾਈ ਗਈ?
ਇਨਵੋਲਵਮੈਂਟ ਨਹੀਂ ਹੈ ਇਹਦੇ ਅੰਦਰ, ਇਹਦੇ ਅੰਦਰ ਲਾਪਰਵਾਹੀ ਕਹਿ ਸਕਦੇ ਹਾਂ ਆਪਾਂ। ਕਿਉਂ?
ਸਮੇਂ ਸਿਰ ਕਾਰਵਾਈ ਨਹੀਂ, ਸਮੇਂ ਸਿਰ ਕਾਰਵਾਈ ਨਹੀਂ।
ਸਮੇਂ ਸਿਰ ਕਾਰਵਾਈ ਕੀਤੀ ਨਹੀਂ ਗਈ, ਕੋਈ ਪਬਲਿਕ ਇਨਫੋਰਮੇਸ਼ਨ ਦਿੱਤੀ ਹੈ ਤਾਂ ਉਹ ਇਨਫੋਰਮੇਸ਼ਨ ਉੱਤੇ ਜਸਟ ਕਾਰਵਾਈ ਨਹੀਂ ਹੋਈ ਹੈ, ਤਾਂ ਇਹੀ ਸ਼ਿਕਾਇਤ ਹੈ ਔਰ ਇਹਦੇ ਅੰਦਰ ਇਨਵੋਲਵਮੈਂਟ ਦੀ ਕੋਈ ਨਹੀਂ ਹੈ।
ਕਿੰਨੀ ਦੇਰ ਤੋਂ ਸ਼ਿਕਾਇਤਾਂ ਆ ਰਹੀ ਸਰ ਇਸ ਤਰ੍ਹਾਂ ਦੀਆਂ ਜੇ ਗੱਲ ਕੀਤੀ ਜਾਵੇ?
ਇਹ ਸ਼ਿਕਾਇਤ ਤਾਂ ਕੋਈ ਕਿੰਨੇ ਦੇਰ ਵਾਲੀ ਗੱਲ ਨਹੀਂ ਹੈ ਇਹਦੇ ਅੰਦਰ, ਇਹਦੇ ਗੱਲ ਹੈ ਵੀ ਇੱਕ ਜਾਂ ਦੋ ਵਾਰ ਵੀ ਆਈ ਹੈ ਤਾਂ ਵੀ ਕਾਰਵਾਈ ਕਿਉਂ ਨਹੀਂ ਹੋਈ ਹੈ ਉੱਥੇ।
ਇਸ ਤਰ੍ਹਾਂ ਦੇ ਮਾਮਲੇ ਤਾਂ ਹੋਰ ਏਰੀਏ 'ਚ ਵੀ ਆਏ, ਜਿਵੇਂ ਜਨਤਾ ਨਗਰ ਹੈ, ਆਪਣਾ ਬੀੜ ਤਲਾਬ ਜਾਂ ਹੋਰ ਵੀ ਏਰੀਏ 'ਚ, ਤੇ ਉੱਧਰ ਵੀ ਕਾਰਵਾਈ?
ਨਹੀਂ, ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਉਤਲੇ ਲੈਵਲ ਤੇ ਵੀ ਕੋਈ ਅਗਰ ਇਹੋ ਜਿਹੀ ਕਾਰਵਾਈ ਨਹੀਂ ਕਰਦਾ ਤਾਂ ਉਹਦੇ ਨਾਲ ਵੀ ਇਹੀ ਹੋਊਗਾ।
ਇੱਕ ਸਰ ਡਾਕੂਮੈਂਟ
ਕਾਰਵਾਈ ਨਾ ਕਰਨ ਦਾ ਸਰ ਕੋਈ ਪੋਲੀਟੀਕਲ ਦਬਾਅ ਜਾਂ ਕਿਸੇ ਦਾ?
ਨਹੀਂ, ਇਹੋ ਜਿਹਾ ਕੋਈ ਦਬਾਅ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਬਸ ਕੰਮ 'ਚ ਮਤਲਬ ਢਿੱਲੀ ਕਾਰਗੁਜ਼ਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਸਰ, ਡਾਕੂਮੈਂਟਰੀ ਬਣੀ ਆ, ਉਸ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਵੀ ਉਸ ਦੇ ਆਧਾਰ ਤੇ ਹੀ ਕਾਰਵਾਈ ਕੀਤੀ।
ਨਹੀਂ, ਐਕਚੁਅਲ 'ਚ ਮੈਂ ਕਹਾਂ, ਮੈਂ ਡਾਕੂਮੈਂਟਰੀ ਮੈਂ ਨਹੀਂ ਦੇਖੀ।
ਲੱਗ ਇਸੇ ਤਰ੍ਹਾਂ ਜਾਰੀ ਰਹੂਗੀ ਸਰ ਜੇ ਲਾਪਰਵਾਹੀ ਪਾਈ ਗਈ?
ਬਿਲਕੁਲ ਜੀ, ਮੈਂ ਤਾਂ ਸਾਡੇ ਜੋ ਵੀ ਪੁਲਿਸ ਅਫਸਰ ਸਾਡੇ ਥੱਲੇ ਵਾਲੇ ਹੈਗੇ, ਐਸਐਚਓ, ਡੀਐਸਪੀ ਸਾਹਿਬਾਨ ਜਾਂ ਦੂਜੇ ਹੋਰ ਅਫਸਰ ਥੱਲੇ ਸਹੀ, ਤਾਂ ਮੈਂ ਉਹਨਾਂ ਨੂੰ ਹਿਦਾਇਤ ਕਰੂੰਗਾ ਸਖਤੀ ਨਾਲ ਵੀ ਇਹ ਢਿੱਲੀ ਕਾਰਗੁਜ਼ਾਰੀਆਂ ਨਾ ਹੋਵੇ। ਜੇ ਇੱਥੇ ਤੁਹਾਨੂੰ ਕੋਈ ਸ਼ਿਕਾਇਤ ਮਿਲਦੀ ਹੈ, ਤੁਰੰਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ। Thank you.